ਫਿਰੋਜ਼ਪੁਰ ਦੇ ਫੱਤੂ ਵਾਲਾ ਤੇ ਕਮਲਵਾਲਾ ਪਿੰਡ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਅਤੇ ਇਸ ਦਾ ਵਿਰੋਧ ਕੀਤਾ। ਉਹਨਾਂ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਉਹਨਾਂ ਦਾ ਵਿਰੋਧ ਖਤਮ ਕਰਕੇ ਸਹੀ ਨਹੀਂ ਕੀਤਾ।
ਜੋ ਕਿਸਾਨ ਅੰਦੋਲਨ 2 ਚੱਲ ਰਿਹਾ ਸੀ, ਜਿਹਦੀ ਕਿ ਦੋਨਾਂ ਫੋਰਮਾਂ ਦੀ ਮੀਟਿੰਗ ਚੰਡੀਗੜ੍ਹ ਵਿਖੇ 19 ਮਾਰਚ ਨੂੰ ਜਿਹੜੀ ਕੇਂਦਰੀ ਮੰਤਰੀਆਂ ਦੇ ਨਾਲ ਹੋਈ, ਉਸ ਤੋਂ ਬਾਅਦ ਸ਼ਾਮ ਨੂੰ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਸਾਡੇ ਦੋਨਾਂ ਫੋਰਮਾਂ ਦੇ ਆਗੂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਜੀ ਡੱਲੇਵਾਲ, ਮਨਜੀਤ ਸਿੰਘ ਜੀ ਰਾਏ, ਹੋਰ ਅਨੇਕਾਂ ਹੀ ਆਗੂ ਜਿਹੜੇ ਉੱਥੋਂ ਗ੍ਰਿਫਤਾਰ ਕਰ ਲਏ ਤੇ ਉਹਦੇ ਨਾਲ ਜਿਹੜਾ ਅੰਦੋਲਨ ਦੋਨਾਂ ਫੋਰਮਾਂ ਦੇ ਉੱਤੇ ਮੋਰਚਿਆਂ ਦੇ ਉੱਤੇ ਚੱਲ ਰਿਹਾ ਸੀ, ਬਾਰਡਰਾਂ ਤੇ ਚੱਲ ਰਿਹਾ ਸੀ, ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ, ਉੱਥੇ ਜਿਹੜਾ ਪੰਜਾਬ ਸਰਕਾਰ ਨੇ ਬਲਡੋਜ਼ਰ ਚਲਾ ਕੇ ਜਿਹੜੇ ਅਨੇਕਾਂ ਹੀ ਘਰ ਤਬਾਹ ਕਰਤੇ, ਟਰਾਲੀਆਂ ਜਿਹੜੀਆਂ ਉਹ ਜਿਹੜੀਆਂ ਉੱਥੋਂ ਚੋਰੀ ਹੋ ਰਹੀਆਂ ਵਾ, ਸਿਲੰਡਰ ਚੋਰੀ ਹੋ ਰਹੇ ਨੇ, ਵੱਡੇ ਪੱਧਰ ਤੇ ਭਾਰੀ ਨੁਕਸਾਨ ਜਿਹੜਾ ਕੀਤਾ ਵਾ। ਦੋਨਾਂ ਫੋਰਮਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ 23, 24, 25 ਨੂੰ ਜਿਹੜਾ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਪੱਧਰ ਤੇ ਪੁਤਲੇ ਫੂਕੇ ਜਾਣ ਭਗਵੰਤ ਮਾਨ ਸਰਕਾਰ ਦੇ, ਮੋਦੀ ਸਰਕਾਰ ਦੇ। ਅਸੀਂ ਉਸ ਲੜੀ ਤਹਿਤ ਅੱਜ ਜ਼ੋਨ ਮੱਲਾਂਵਾਲਾ ਦੇ ਪਿੰਡ ਫੱਤੇਵਾਲਾ ਦੇ ਵਿੱਚ ਵੱਡਾ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਦਾ, ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਵਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ ਤੇ ਮੰਗ ਕਰਦੇ ਆ ਸਾਡੇ ਜਿਹੜੇ ਆਗੂ ਆ ਉਹ ਅਜੇ ਤੱਕ ਵੀ ਰਿਹਾ ਨਹੀਂ ਕੀਤੇ। ਜਿਹੜੀਆਂ ਮਾਵਾਂ ਭੈਣਾਂ ਅਜੇ ਵੀ ਕੁਝ ਅਜੇ ਵੀ ਜਿਹੜੀਆਂ ਅੰਦਰ ਡੱਕੀਆਂ ਹੋਈਆਂ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਤੁਰੰਤ ਜਿਹੜਾ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ, ਜਿਹੜਾ ਸਮਾਨ ਚੋਰੀ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਜੇਕਰ ਸਮਾਨ ਚੋਰੀ ਹੋਇਆ ਨਹੀਂ ਮਿਲ ਰਿਹਾ ਤੇ ਉਹਦਾ ਜਿਹੜਾ ਤੁਰੰਤ ਉਹਦੀ ਭਰਪਾਈ, ਕਿਸਾਨਾਂ ਦੀ ਜਿਹੜਾ ਕਰੋੜਾਂ ਦਾ ਨੁਕਸਾਨ ਹੋਇਆ ਉਹ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਅੰਦੋਲਨ ਸਾਡਾ ਦਿੱਲੀ ਸਰਕਾਰ ਦੇ ਨਾਲ ਸੇਧਤ ਆ। ਕੱਲ੍ਹ ਜਿਹੜੀ ਉਹ ਮੋਹਾਲੀ ਤੋਂ ਦੋਨਾਂ ਫੋਰਮਾਂ ਦੇ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਐਲਾਨ ਕੀਤੇ ਆ। 28 ਤਰੀਕ ਨੂੰ ਜਿਹੜਾ ਐਸਕੇਐਮ ਨੇ ਜ਼ਬਰ ਦੇ ਵਿਰੋਧ ਦੇ ਵਿੱਚ, ਸਾਡੀ ਹਮਾਇਤ ਦੇ ਵਿੱਚ ਜੋ 28 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜਾ ਵਿਰੋਧ ਕਰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ, ਉਹ ਦੋਨਾਂ ਫੋਰਮਾਂ ਦੇ ਵੱਲੋਂ ਅਸੀਂ ਹਮਾਇਤ ਕਰਾਂਗੇ। ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਪੂਰੇ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਵਿੱਚ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੋਊਗੀ। ਉਸ ਤੋਂ ਅੱਗੇ 31 ਤਰੀਕ ਦਾ ਜਿਹੜਾ ਐਲਾਨ ਕੀਤਾ ਗਿਆ, ਜੇਕਰ ਸਾਡੇ ਆਗੂ ਨਾ ਰਿਹਾ ਕੀਤੇ, ਜਿਹੜਾ ਸਮਾਨ ਚੋਰੀ ਹੋਇਆ ਉਹਦੀ ਬਰਾਮਦਗੀ ਨਾ ਕੀਤੀ ਜਾਂ ਉਹਦੀ ਸਰਕਾਰ ਨੇ ਭਰਪਾਈ ਨਾ ਕੀਤੀ, ਤੇ 31 ਮਾਰਚ ਨੂੰ ਜਿਹੜਾ ਮੰਤਰੀਆਂ ਦੇ ਘਰਾਂ ਅੱਗੇ, ਆਪ ਵਿਧਾਇਕਾਂ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਜਿਹੜੇ ਮੋਰਚੇ ਇੱਕ ਦਿਨ ਲਾਏ ਜਾਣਗੇ। ਜੇਕਰ ਫਿਰ ਵੀ ਸੁਣਵਾਈ ਨਹੀਂ ਹੁੰਦੀ ਤੇ ਉਹ ਮੋਰਚੇ ਜਿਹੜੇ ਪੱਕੇ ਵੀ ਕੀਤੇ ਜਾ ਸਕਦੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਆ। ਜੇਕਰ ਸਰਕਾਰ ਜਿਹੜੀ ਟਸ ਤੋਂ ਮਸ ਨਾ ਆਈ, ਇਹਦੋਂ ਵੀ ਹੋਰ ਤਿੱਖੇ ਐਲਾਨ ਜਿਹੜੇ ਉਹ ਦੋਨਾਂ ਫੋਰਮਾਂ ਦੇ ਵੱਲੋਂ ਕੀਤੇ ਜਾ ਸਕਦੇ ਆ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਵੱਡੇ ਪੱਧਰ ਤੇ ਜਥੇਬੰਦ ਹੋਈਏ। ਬੁਲਡੋਜ਼ਰ ਜਿਹੜੀ ਉਹ ਸਰਕਾਰ ਜਿਹੜੀ ਚਲਾ ਕੇ ਜਿਹੜਾ ਉਹ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਨੂੰ ਕੁਚਲ ਰਹੀ ਆ। ਸਾਡਾ ਖੇਤੀ ਸੰਕਟ ਬਹੁਤ ਵੱਡੇ ਪੱਧਰ ਤੇ ਆ। ਐਮਐਸਪੀ ਗਰੰਟੀ ਕਾਨੂੰਨ ਜਿਹੜੀ ਉਹ ਸਮੇਂ ਦੀ ਮੰਗ ਆ, ਜਿੱਥੇ ਭਗਵੰਤ ਮਾਨ ਸਰਕਾਰ ਨੇ ਇਹ ਆਪਦੇ ਗਲ ਅੰਦੋਲਨ ਪਵਾ ਲਿਆ ਵਾ, ਇਹ ਕੇਂਦਰ ਸਰਕਾਰ ਦੇ ਨਾਲ ਲੜਾਈ ਸੀ, ਇਹਦਾ ਖਮਿਆਜਾ ਜਿਹੜਾ ਇਹਨੂੰ ਭੁਗਤਣਾ ਪਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਕਾਮਲਵਾਲਾ ਵਿਖੇ ਇਹ ਭਗਵੰਤ ਮਾਨ ਜੋ ਗੰਦੀ ਸਰਕਾਰ, ਜੋ ਸਾਰੇ ਕਿਸਾਨਾਂ ਦੇ ਜੋ ਕੁਝ ਕੰਮਕਾਰ ਸੀ ਉਹਨਾਂ ਨੂੰ ਠੱਪ ਕਰਦੇ ਹੋਏ ਜੋ ਇਹ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ, ਉਸ ਦੀ ਅਸੀਂ ਦੁਖਦਾਈ ਘਟਨਾ ਬਿਆਨ ਕਰਨ ਵਾਸਤੇ ਭਗਵੰਤ ਮਾਨ ਦਾ ਅਸੀਂ ਪੁਤਲਾ ਸਾੜਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਅੱਜ ਕਾਮਲਵਾਲਾ ਪਿੰਡ ਦੀ ਸੰਗਤ ਇਸ ਦਾ ਪਿੱਟ ਸਿਆਪਾ ਕਰ ਰਹੀ ਹੈ, ਕਿਉਂਕਿ ਅਸੀਂ ਜੋ ਵੀ ਬਣਾਇਆ ਸੀ, ਅਸੀਂ ਆਪਣੇ ਉੱਥੇ ਜਾ ਜਾ ਕੇ ਸ਼ੰਭੂ ਬਾਰਡਰ ਤੇ ਬਹੁਤ ਅਸੀਂ ਆਪਦਾ ਅਰੇਂਜਮੈਂਟ ਕੀਤਾ ਸੀ। ਇਸ ਗੰਦੀ ਸਰਕਾਰ ਨੇ ਸਾਡੀ ਪਿੱਠ ਵਿੱਚ ਛੁਰਾ ਖੋਭ ਦਿੱਤਾ ਜਾ ਕੇ। ਇਹੋ ਜਿਹੀਆਂ ਸਰਕਾਰਾਂ ਦੇ ਪੁਤਲੇ ਥਾਂ ਥਾਂ ਤੇ ਫੂਕੇ ਜਾਣੇ ਚਾਹੀਦੇ ਹਨ। ਇਸੇ ਜਿਹੇ ਬੰਦੇ ਨੂੰ ਕਦੇ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਸਾਡੀ ਪੁਰਜ਼ੋਰ ਮੰਗ ਹੈ ਕਿ ਜੋ ਵੀ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ, ਉਹਦੀ ਭਰਪਾਈ ਕੀਤੀ ਜਾਵੇ। ਇਸ ਬੰਦੇ ਨੂੰ ਕਦੇ ਵੀ ਰਾਜ ਤੇ ਨਾ ਬਿਠਾਇਆ ਜਾਵੇ, ਇਹਨੂੰ ਸਦਾ ਲਈ ਥੱਲੇ ਲਾਹ ਦਿਓ, ਇਸ ਨੂੰ ਬਰਖਾਸਤ ਕਰ ਦਿਓ ਇਸ ਰਾਜ ਚੋਂ, ਪੰਜਾਬ ਚੋਂ।
ਬੁੱਚੜ ਸਰਕਾਰ ਨੂੰ
ਇਹ ਬੁੱਚੜ ਸਰਕਾਰ ਨੂੰ ਕਦੀ ਵੀ ਇਹ ਭੰਡ ਹੈ ਜੀ, ਭੰਡ, ਭੰਡ ਸਰਕਾਰ ਕਹਿ ਸਕਦੇ ਇਹਨੂੰ।
ਮਾਫ ਨਹੀਂ ਕੀਤਾ ਜਾਊਗਾ।
ਇਹ ਤਾਂ ਭੰਡਾਂ ਦਾ ਭੰਡ ਹੈ। ਪਹਿਲਾਂ ਵੀ ਭੰਡਗੀ ਕਰਦਾ ਸੀ, ਹੁਣ ਵੀ ਇਹ ਸਾਰੇ ਕਿਸਾਨਾਂ ਦੀ ਭੰਡੀ ਕਰਦਾ ਫਿਰਦਾ, ਭੰਡ ਇਹ ਖੁਦ ਹੈ। ਪਰ ਇਹ ਸਾਡੇ ਕਿਸਾਨਾਂ ਦੇ ਜੋ ਵੀ ਇਹਨੇ ਜ਼ੁਲਮ ਢਾਏ ਨੇ, ਅਸੀਂ ਉਸ ਦਾ ਬਦਲਾ ਲੈ ਕੇ ਰਵਾਂਗੇ। ਅਸੀਂ ਆਪਣੇ ਸਾਰੀ ਭਰਪਾਈ ਇਸ ਤੋਂ ਕਰਵਾਵਾਂਗੇ।
ਵਾਹਿਗੁਰੂ।
ਜੋ ਵੀ ਸਾਡੀਆਂ ਪੁਰਜ਼ੋਰ ਮੰਗਾਂ ਨੇ, ਉਹ ਅਸੀਂ ਲੈ ਕੇ ਰਵਾਂਗੇ। ਅਸੀਂ ਆਪਦੇ ਹੱਕ ਕਦੇ ਵੀ ਨਹੀਂ ਛੱਡਣੇ। ਜੋ ਹੱਕ ਬਣਦੇ ਅਸੀਂ ਲਵਾਂਗੇ।
ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖ।